ਹਸਪਤਾਲ ਦੇ ਵਿੱਚ ਜਿਸ ਵਿਅਕਤੀ ਨੂੰ ਤੁਸੀਂ ਕਾਫੀ ਰੌਲਾ ਪਾਉਂਦੇ ਹੋਏ ਨੂੰ ਦੇਖ ਰਹੇ ਹੋ, ਤਾਂ ਦੱਸ ਦਈਏ ਕਿ ਇਸ ਵਿਅਕਤੀ ਦੇ ਨਾਲ, ਇਸ ਪਿਓ ਦੇ ਨਾਲ ਕੁਝ ਅਜਿਹਾ ਹੋ ਗਿਆ ਕਿ ਇਸ ਤੋਂ ਬਾਅਦ ਇਹ ਆਪਣੇ ਆਪੇ ਤੋਂ ਬਾਹਰ ਹੋ ਗਿਆ, ਜਿਹਦੇ ਚੱਲਦੇ ਹਸਪਤਾਲ ਦੇ ਵਿੱਚ ਇਸ ਦੇ ਵੱਲੋਂ ਕਾਫੀ ਰੌਲਾ ਪਾਇਆ ਗਿਆ। ਦੱਸ ਦਈਏ ਕਿ ਸੋਲਨ ਤੋਂ ਲੁਧਿਆਣਾ ਵਿਆਹ ਕਰਵਾਉਣ ਵਾਸਤੇ ਇਹ ਪਰਿਵਾਰ ਪਹੁੰਚਿਆ ਸੀ, ਤਾਂ ਅਚਾਨਕ ਹੀ ਇਸ ਦੀ ਜਵਾਨ ਬੇਟੀ ਦੀ ਮੌਤ ਹੋ ਜਾਂਦੀ ਹੈ ਤੇ ਜਦੋਂ ਮੌਤ ਦੀ ਖਬਰ ਪਿਓ ਨੇ ਸੁਣੀ ਤਾਂ ਉਸਦੇ ਦਿਮਾਗ ਤੇ ਇੱਕਦਮ ਭਾਰੀ ਅਸਰ ਪਿਆ, ਜਿਸ ਤੋਂ ਬਾਅਦ ਇਸ ਦੇ ਵੱਲੋਂ ਹਸਪਤਾਲ ਦੇ ਵਿੱਚ ਰੌਲਾ ਪਾਉਣਾ ਸ਼ੁਰੂ ਕਰ ਦਿੱਤਾ ਤੇ ਗਾਲਾਂ ਕੱਢਣੀਆਂ ਸ਼ੁਰੂ ਕਰ ਦਿੱਤੀਆਂ। ਤਾਂ ਨਜ਼ਰ ਥੋੜੀ ਜਿਹੀ ਵੀਡੀਓ ਤੇ ਮਾਰਦੇ ਹਾਂ। ਉੱਥੇ ਹੀ ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀ ਨੇ ਕਿਹਾ ਕਿ ਜਦੋਂ ਇਹਨਾਂ ਨੂੰ ਆਪਣੀ ਬੇਟੀ ਦੀ ਮੌਤ ਦਾ ਪਤਾ ਲੱਗਿਆ ਤਾਂ ਇਸ ਨੂੰ ਅਜਿਹਾ ਸਦਮਾ ਲੱਗਿਆ ਕਿ ਉਸ ਤੋਂ ਬਾਅਦ ਇਸ ਨੇ ਜਿਹੜਾ ਇਹ ਹੰਗਾਮਾ ਕੀਤਾ।
ਕੋਈ ਹੰਗਾਮਾ ਨਹੀਂ ਹੋਇਆ। ਡੈਥ ਹੋਈ ਆ ਕਿਸੇ ਦੀ ਬੇਟੇ ਦੀ, ਉਹਦੇ ਕਰਕੇ ਉਹਦਾ ਪੇਰੈਂਟ ਫਾਦਰ ਆ, ਉਹ ਡਿਸਟਰਬ ਹੋਇਆ ਥੋੜ੍ਹਾ ਜਿਹਾ, ਤਾਂ ਥੋੜ੍ਹਾ ਜਿਹਾ ਰੌਲਾ ਪਾ ਰਿਹਾ, ਉਹ ਕੋਈ ਪ੍ਰੋਬਲਮ
ਹਾਂਜੀ
ਫਿਲਹਾਲ ਇਹ ਵੀ ਆਖਿਆ ਗਿਆ ਵੀ ਡਾਕਟਰ ਤੋਂ ਵੀ ਮਾਰ ਜਾਨੋਂ ਮਾਰਨ ਧਮਕੀ ਦਿੱਤੀ ਗਈ ਤੇ ਉਹਦੀ ਵਾਈਫ ਨੂੰ ਵੀ ਮਾਰਨ।
ਨਹੀਂ। ਨਹੀਂ ਨਹੀਂ, ਕੋਈ ਇੱਦਾਂ ਦੀ ਕੋਈ ਇੱਦਾਂ ਦੀ ਗੱਲ ਨਹੀਂ ਹੋਈ ਹੈ।
ਸਰ, ਮੌਕੇ ਤੇ ਡਿਊਟੀ ਅਫਸਰ ਡਾਕਟਰ ਮੌਜੂਦ ਆ, ਉਹਨਾਂ ਨੇ ਕਿਹਾ ਵਾ ਕਿ ਮੇਰੇ
ਉਹਨਾਂ ਨੇ ਆਪ ਦੱਸਿਆ ਵਾ ਇਹ ਚੀਜ਼।
ਉਹ ਫਿਰ ਡਾਕਟਰ ਸਾਹਿਬ ਨੇ ਸਾਨੂੰ ਨਹੀਂ ਸਾਨੂੰ ਨਹੀਂ ਕੋਈ ਡਾਕਟਰ ਸਾਹਿਬ ਨੇ ਗੱਲ ਦੱਸੀ ਇੱਦਾਂ ਦੀ।
ਤੇ ਅਟੈਕ ਕਰਨ ਦੀ ਕੋਸ਼ਿਸ਼ ਕੀਤੀ।
ਅੱਛਾ ਜੀ।
ਹਾਂ,
ਸਰ, ਲੱਗਦਾ ਨਹੀਂ ਕਿਤੇ ਨਾ ਕਿਤੇ ਅੱਜ ਅ,
ਤੇ ਮੌਕੇ ਜਿਹੜੇ
ਦੇਖੋ, ਨਹੀਂ ਨਹੀਂ, ਉਹ ਉਹ ਗੁਰੂ ਜੀ, ਇਹ ਤਾਂ ਇੰਸੀਡੈਂਟ ਹੈ, ਕਿਸੇ ਦਾ ਵੀ ਕੋਈ ਬੱਚਾ ਪ੍ਰੋਬਲਮ ਆ ਜਾਏ, ਤੁਹਾਡੇ ਵੀ ਕਿਸੇ ਪਰਿਵਾਰ ਦੇ ਕਿਸੇ ਨੂੰ ਪ੍ਰੋਬਲਮ ਆਏ, ਤੁਹਾਨੂੰ ਵੀ ਦੁੱਖ ਹੁੰਦਾ ਨਾ, ਬੰਦਾ ਦੁੱਖ 'ਚ ਕੋਈ ਮਾੜੀ ਮੋਟੀ
bhagwant maan ਹੋ ਕੇ ਗਏ ਤੇ ਉਸ ਤੋਂ ਬਾਅਦ ਜਿਹੜੀ ਸੁਰੱਖਿਆ ਪ੍ਰਬੰਧ?
ਬਟ ਸਰ, ਇਸ ਤਰੀਕੇ ਪੂਰੇ ਪੂਰੇ ਹਸਪੀਟਲ ਦਾ ਮਾਹੌਲ ਨਹੀਂ ਖਰਾਬ ਕੀਤਾ ਜਾਊਗਾ।
ਕਰਦੀ ਗੱਲ। ਕੋਈ ਗੱਲ ਨਹੀਂ, ਠੀਕ ਹੈ, ਦੇਖੋ ਕਿਸੇ ਕਰ ਰਹੇ ਆ।
ਨਹੀਂ ਸਰ, ਇਹ ਡੈਥ ਇੱਥੇ ਆ ਕੇ ਹੋਈ ਹੈ ਜਾਂ ਪਹਿਲੀ?
ਨਹੀਂ ਨਹੀਂ, ਰਾਹ 'ਚ ਆਉਂਦੇ ਆਉਂਦੇ ਕਿਤੇ ਇੱਥੇ ਪਹੁੰਚਦੇ ਪਹੁੰਚਦੇ ਹੋ ਗਈ।
ਤੇ ਹੁਣ ਮਾਹੌਲ ਪੀਸਫੁਲ ਹੈ ਸਰ?
ਬਸ ਪੀਸਫੁਲ।
ਖੈਰ, ਅਚਾਨਕ ਇਸ ਮੁਟਿਆਰ ਧੀ ਦੀ ਮੌਤ ਕਿਵੇਂ ਹੋਈ, ਇਸ ਦੇ ਕਾਰਨਾਂ ਦਾ ਪਤਾ ਲਗਾਇਆ ਜਾ ਰਿਹਾ ਹੈ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।